ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨਜ਼ਰ ਆ ਰਹੇ ਨੇ ਅਤੇ ਲਗਾਤਾਰ ਮੌਸਮੀ ਆਫਤਾਂ ਵੀ ਵਰਦੀਆਂ ਨਜ਼ਰ ਆ ਰਹੀਆਂ। ਛੇ ਤੋਂ ਸੱਤ ਦਿਨ ਦਾ ਸਮਾਂ ਬੀਤ ਚੁੱਕਿਆ ਕਿਸਾਨਾਂ ਨੂੰ। ਬਾਰਡਰ ਤੇ ਤਸਵੀਰ ਦਿਖਾ ਦਿੰਦੇ ਆ ਰਾਤ ਦੇ ਵੇਲੇ ਦੀ ਕਿ ਇੱਕ ਪਾਸੋਂ ਅ, ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਅਤੇ ਅ, ਕਿਸਾਨ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਮੌਜੂਦ ਨੇ। ਰਾਤ ਦਾ ਸਮਾਂ ਇਹ ਹੋ ਚੁੱਕਿਆ ਤੇ ਅ, ਕਿਸਾਨਾਂ ਵੱਲੋਂ ਆਪਣੇ ਜਿਹੜਾ ਬਾਰਡਰ ਦੇ ਉੱਤੇ ਡਟੇ ਹੋਏ ਨੇ, ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਪਰ ਅ, ਕਿਸਾਨ ਹਜੇ ਵੀ ਜੋ ਬਾਰਿਸ਼ ਦੇ ਮਾਹੌਲ ਦੇ ਵਿੱਚ ਅ, ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਬਾਰਿਸ਼ ਵੀ ਪੈ ਰਹੀ ਹੈ। ਆਪਾਂ ਤਸਵੀਰ ਦਿਖਾ ਦਿੰਦੇ ਹਾਂ ਰਾਤ ਦੇ ਵਕਤ ਦੀ ਅ, ਕਿ ਕਿਸਾਨ ਆਗੂ ਇੱਕ ਪਾਸੇ ਤਾਂ ਮੀਟਿੰਗਾਂ ਕਰ ਰਹੇ ਨੇ, ਦੂਜੇ ਪਾਸੇ ਆਪਣੇ ਘਰ-ਬਾਰ ਨੂੰ ਦੇਖ ਰਹੇ ਨੇ, ਤੀਜਾ ਅ, ਬਾਰਡਰਾਂ ਤੇ ਡਟ ਕੇ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਬਾਰਿਸ਼ਾਂ ਲਗਾਤਾਰ ਪੈ ਰਹੀਆਂ ਨੇ, ਬਾਰਿਸ਼ਾਂ ਕਰਕੇ ਬਹੁਤ ਸਾਰੇ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਨੇ, ਪਰ ਅਜਿਹੇ ਦੇ ਵਿੱਚ ਅ, ਸਰਦੀ ਦੇ ਮੌਸਮ ਦੇ ਵਿੱਚ ਜਦ ਬਾਰਿਸ਼ ਆਉਂਦੀ ਆ, ਪਰ ਉਸ ਸਮੇਂ ਅ, ਦਿੱਕਤਾਂ ਵੱਧ ਦਿਖਦੀਆਂ ਨੇ ਅਤੇ ਅ, ਅਜਿਹੇ ਵਿੱਚ ਲ- ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਜੋ ਕਣਕ ਦੀ ਫਸਲ ਅ, ਪੱਕ ਅ, ਪੱਕਣ ਦੇ ਨੇੜੇ ਆ ਚੁੱਕੀ ਆ ਅਤੇ ਅ, ਦੂਜੇ ਪਾਸੇ ਕਿਸਾਨ ਘਰ-ਬਾਰ ਛੱਡ ਕੇ ਬਾਰਡਰਾਂ ਦੇ ਉੱਤੇ ਮੌਜੂਦ ਨੇ। ਅਤੇ ਤਸਵੀਰ ਦਿਖਾ ਰਿਹਾ ਤੁਹਾਨੂੰ ਖਨੌਰੀ ਬਾਰਡਰ ਦੀ, ਜਿੱਥੇ ਕਿ ਅ, ਲੰਮਾ ਸਮਾਂ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਗੱਲਬਾਤ ਕੁਝ ਕਿਸਾਨ ਆਗੂ ਜਾਂ ਕੋਈ ਇੱਥੇ ਮੌਜੂਦ ਆਮ ਘਰਾਂ ਦੇ ਕਿਸਾਨਾਂ ਨਾਲ ਨਾਲ ਗੱਲਬਾਤ ਕਰਦੇ। ਬਾਈ, ਕੀ ਨਾਮ ਹੈ ਬਾਈ ਆਪਣਾ?
ਲਵਪ੍ਰੀਤ ਸਿੰਘ ਜੀ।
ਕਿੱਥੋਂ, ਕਿਹੜਾ ਪਿੰਡ ਹੈ ਬਾਈ ਆਪਣਾ?
ਅਸੀਂ ਮਾਝੇ ਅੰਮ੍ਰਿਤਸਰ।
ਅ, ਬਾਰਿਸ਼ ਆ ਰਹੀ ਹੈ, ਡਟੇ ਹੋਏ ਹੋ, ਚੜ੍ਹਦੀ ਕਲਾ 'ਚ ਲੱਗ ਰਹੇ ਹੋ।
ਕੋਈ ਨਹੀਂ, ਸਾਨੂੰ ਮੀਂਹ ਦਾ ਵੀ ਨਹੀਂ ਡਰ, ਭਾਵੇਂ ਸਾਡੇ ਪਾਣੀ ਦੀਆਂ ਬੁਛਾਰਾਂ ਵੱਜਣ, ਸਾਨੂੰ ਡਰ ਹੀ ਨਹੀਂ, ਅਸੀਂ ਡਟੇ ਰਹਿਣਾ, ਭਾਵੇਂ ਸਾਡੀ ਜਾਨ ਚੱਲ ਜੇ, ਕੋਈ ਨਹੀਂ, ਡਟੇ ਆ।
ਅੱਛਾ ਅੱਛਾ। ਗੱਲਬਾਤ ਹੋਰਾਂ ਨਾਲ ਵੀ ਕਰਦੇ ਆ, ਤਸਵੀਰ ਨਾਲ ਨਾਲ ਦਿਖਾ ਦਿੰਦੇ ਆ ਕਿ ਅ, ਬਾਰਿਸ਼ਾਂ ਅ, ਬਾਰਿਸ਼ ਦੇ ਨਾਲ ਬੜਾ ਨੁਕਸਾਨ ਵੀ ਹੁੰਦਾ। ਇੱਕ ਪਾਸੇ ਫਸਲਾਂ ਪੱਕਣ ਦੀ ਤਾਦਾਦ ਅ, ਆ ਚੁੱਕੀਆਂ ਨੇ ਅਤੇ ਦੂਜੇ ਪਾਸੇ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ। ਗੱਲਬਾਤ ਕਰਦੇ। ਬਾਈ, ਕੀ ਨਾਮ ਹੈ ਬਾਈ?
ਬਾਈ ਆਪਣਾ ਕਰਨਵੀਰ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਵੀਰੇ ਦਬੁਰਜੀ, ਅੰਮ੍ਰਿਤਸਰ ਜ਼ਿਲ੍ਹਾ।
ਅੱਛਾ, ਮਾਝੇ ਵਾਲੇ।
ਤੇ ਹਾਂਜੀ, ਮਾਝੇ ਵਾਲੇ ਬਾਈ। ਆਪਣੀ ਜੋ ਜਿੰਨੀਆਂ ਟਰਾਲੀਆਂ ਮੂਹਰੇ ਲੱਗੀਆਂ ਨਾ ਬਾਈ, ਇਹ ਮਾਝੇ ਵਾਲੇ ਹੀ ਆ।
ਅੱਛਾ, ਇਹ ਸਾਰੇ ਜਵਾਨਾਂ ਦੀ ਟਰਾਲੀਆਂ ਲੱਗੀਆਂ
ਹਾਂ ਹਾਂ, ਇਹ ਮਾਝੇ ਮਾਝੇ ਵਾਲੀਆਂ ਖੜੀਆਂ ਟਰਾਲੀਆਂ।
ਇਹ ਵੀਰੇ ਮਾਝਾ ਬਲੌਗ ਆ।
ਹਾਂ, ਸਾਰੀਆਂ ਮਾਝੇ ਵਾਲੀਆਂ ਆਪਣੀਆਂ ਬਾਈ।
ਆ। ਮੀਂਹ ਕੜੀ ਬੜੀ ਪਈ ਜਾਂਦੀ ਆ, ਮੀਂਹ ਕੜੀ ਬਹੁਤ ਪਈ ਜਾਂਦੀ ਹੈ। ਹੁਣ ਕਿਵੇਂ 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 ਮੈਨੇਜ ਕਰੋਗੇ ਇਹਨੂੰ?
ਹੁਣ ਵੀਰੇ ਜੋ ਆਗੂ ਆਪਣੇ ਤਹਿਤ ਕੀਤਾ ਵੀ ਇੱਕੀ ਤੱਕ ਆਪਾਂ ਇਹ ਵੇਟ ਕਰਨੀ ਆ, ਬਾਰਾਂ ਵਜੇ ਦਾ ਟਾਈਮ ਆ, ਤੇ ਜੋ ਆ ਵੀ ਆਪਣੀ ਆਗੂ ਕੋਲ ਹੋਊਗੀ ਠੀਕ ਆ, ਤੇ ਨਹੀਂ ਤਾਂ ਆਪਾਂ ਬਾਈ ਤਿਆਰ ਹੀ ਆ, ਆਪਾਂ ਡਟੇ ਆ।
ਹਾਂ ਹਾਂ ਹਾਂ।
ਬਾਰਿਸ਼ ਤੁਹਾਡੇ ਸਾਹਮਣੇ ਪੈ ਰਹੀ ਆ, ਤਾਂ ਆਪਾਂ ਤਾਂ ਬਾਈ ਡਟੇ ਹੀ ਆ।
ਕੋਈ ਚੱਕਰ ਨਹੀਂ ਵੀਰ ਜੀ, ਮੀਂਹ ਪੈਣ, ਗਲੇ ਪੈਣ, ਬਰਫ਼ ਪਵੇ, ਕੋਈ ਚੱਕਰ ਨਹੀਂ, ਅਸੀਂ ਤਾਂ ਖੜੇ ਇਹਨਾਂ ਦੇ ਮਗਰ ਖੜੇ ਆ।
ਦੇਖ ਲਓ ਬਾਕੀ ਆਪਣੇ ਨਾਲ ਦੇ ਨੌਜਵਾਨ ਆਪਣੇ ਹੌਸਲੇ ਬੁਲੰਦ ਆ।
ਆ ਬਾਈ ਇੱਕ ਨੱਪਿਆ ਪਿਆ, ਇਹਨਾਂ ਨਾਲ ਵੀ ਗੱਲ ਕਰ।
ਬਾਈ ਨੱਪਿਆ ਸਾਰੇ ਉੱਤੋਂ
ਬਾਈ, ਕੀ ਨਾਮ ਹੈ ਬਾਈ?
ਬਾਊ ਬਾਈ ਇਹੋ ਜਿਹਾ ਬਾਈ ਯਾਰ ਜਨਾਨੀ ਨੇ ਵੀ ਨੱਪਿਆ ਤੇ
ਚੁੱਕਦੇ।
ਹਾਂ
ਅਸੀਂ ਵੀ ਨੱਪਿਆ, ਇਹ ਸਾਲਾ ਨੱਪਿਆ ਹੀ ਜਾਣਾ।
ਬਾ ਵਧੀਆ ਬਾਈ।
ਬਾਕੀ ਬਾਈ ਆਨੰਦ ਵੱਜੇ ਪਏ, ਲੰਗਰ ਪਾਣੀ ਪ੍ਰਸ਼ਾਦੇ ਛਕੁੱਲੇ ਚੱਲ ਰਹੇ ਆ।
ਹਾਂ।
ਤੇ ਬਾਕੀ ਆ ਬਾਈ ਆਪਣੇ ਪ੍ਰਧਾਨ ਸਾਹਿਬ ਆ ਆਪਣੇ ਪਿੰਡ
ਆਨੰਦ ਲੱਗੇ ਪਏ ਆ।
ਇਹਨਾਂ ਨਾਲ ਗੱਲ ਕਰ ਲਓ ਇੱਕ।
ਤੋਂ, ਪਰਮਜੀਤ ਸਿੰਘ।
ਬਾਈ ਬਾਈ ਅ, ਬਾਰਿਸ਼ ਆਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਤਾਂ ਮਾਹੌਲ ਅ, ਬਣਿਆ ਹੋਇਆ ਧਰਨਾ ਧਰਨ
ਇਹ ਆਪਾਂ ਕਾਮਯਾਬ ਹੋਵਾਂਗੇ, ਜ਼ਰੂਰ ਜ਼ਰੂਰ ਕਾਮਯਾਬ ਹੋਵਾਂਗੇ। ਤੁਹਾਡੇ ਸਾਹਮਣੇ ਮੰਜਾ ਟੁੱਟ ਗਿਆ, ਜ਼ਰੂਰ ਕਾਮਯਾਬ ਹੋਵਾਂਗੇ ਬਾਈ, ਹੌਸਲੇ ਬੁਲੰਦ ਆਪਣੇ।
ਬਾਰਡਰ ਤੇ ਬੈਠੇ ਹੋ, ਜਮਾ ਜਮਾ ਬਾਰਡਰ ਤੇ ਬੈਠੇ ਹੋ ਬਈ, ਅ, ਕੋਈ ਡਰ ਨਹੀਂ ਲੱਗਦਾ? ਕਿਉਂਕਿ ਅ, ਜਿਵੇਂ ਅਥਰੂ ਗੈਸ ਦੇ ਗੋਲੇ ਪਹਿਲਾਂ ਆਏ ਹਨਾ, ਜਮਾ ਲਾਗੇ ਬੈਠੇ ਹੋ ਹਨਾ, ਕੋਈ ਡਰ ਡੁਰ ਨਹੀਂ ਲੱਗਦਾ ਗਾ? ਨੇੜੇ ਬੈਠੇ ਹੋ ਜਮਾਂ ਹੀ।
ਨਹੀਂ ਬਾਈ ਜੀ, ਸਾਨੂੰ ਕੋਈ ਡਰ ਨਹੀਂ ਆ, ਠੀਕ ਹੈ ਜੀ। ਮਹਾਰਾਜ ਇਹ ਸਿੰਘਾਂ ਦੀਆਂ ਫੌਜਾਂ ਵਾ, ਠੀਕ ਹੈ ਜੀ। ਵੀ ਜੀ ਆਪਾਂ ਨੂੰ ਜੇ ਡਰ ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਆ, ਠੀਕ ਹੈ, ਆਪਾਂ ਬਸ ਇਹਨਾਂ ਲੜਨਾ ਵਾ। ਦਿੱਲੀ ਆਪਣੇ ਜਿਹੜੇ ਹੱਕ ਆ ਜਿਹੜੇ ਆਪਾਂ ਲੈਣ ਕੇ ਜਾਣੇ ਆ ਦਿੱਲੀੋਂ।
ਅੱਛਾ, ਲੈ ਕੇ ਜਾਣੇ
ਹਾਂਜੀ, ਇੱਥੇ ਬਸ ਜਿਹੜੀ ਇੱਕੀ ਤਰੀਕ ਦੀ ਜਿਹੜੀ ਆਪਣੀ ਕਾਲ ਆ, ਪ੍ਰਧਾਨ ਸਾਹਿਬ ਜਦੋਂ ਆਪਾਂ ਨੂੰ ਹੁਕਮ ਦੇਣਗੇ ਹਾਂ ਵੀ ਜੇ ਅੱਗੇ ਵਧਣਾ, ਚਾਹੇ ਇੱਥੋਂ ਮਰ ਆਪਣੇ ਐਲਾਨ ਹੋ ਜੇ, ਹਾਂ ਵੀ ਜਿਹੜੀ ਜੰਗ ਆ ਆਪਣੀ ਮਤਲਬ ਹਾਂ ਵੀ ਆਪਣੀ ਸਫਲ ਹੋ ਗਈ ਆ, ਹਾਂ ਵੀ ਆਪਾਂ ਜਿਹੜਾ ਕੋਈ ਜਿਹੜੇ ਆਗੂ ਆਪਣੇ ਜਿਹੜੀਆਂ ਰਿਪੋਰਟਾਂ ਉਹ ਆਪਾਂ ਲਾਗੂ ਹੋ ਗਈਆਂ ਵਾ, ਆਪਾਂ ਇੱਥੋਂ ਬਸ ਢੋਲ ਵਜਾਉਂਦੇ ਆਪਾਂ Punjab ਨੂੰ ਜਾਵਾਂਗੇ।
ਇਹ ਵੀਰ ਜੀ, ਇਹ ਨਾ ਆਪਣੇ ਪ੍ਰਧਾਨ ਸਾਹਿਬ ਨੇ, ਪੰਮਾ ਪ੍ਰਧਾਨ ਸਾਹਿਬ, ਇਹ ਸਾਡੇ ਪਿੰਡ ਦੇ ਤੇ ਬੁਰਜੀ ਦੇ ਨੇ। ਇਹ ਸਾਡੇ ਪ੍ਰਧਾਨ ਸਾਹਿਬ ਨੇ ਪਹਿਲੇ ਨੰਬਰ ਤੇ ਆ ਵੇਖੋ ਟਰੈਕਟਰ ਲੈ ਕੇ ਗਏ ਸੀ, ਆ ਤੁਹਾਡੇ ਸਾਹਮਣੇ ਆ, ਪਹਿਲੇ ਨੰਬਰ ਤੇ ਪਹਿਲਾ ਟਰੈਕਟਰ ਇਹਨਾਂ ਦਾ ਗਿਆ ਸੀ,
ਕੈਮਰੇ ਕੈਮਰੇ।
ਹੁਣ ਸਭ ਤੋਂ ਮੂਹਰੇ ਬੈਠਾ ਮੈਂ,
ਅੱਛਾ, ਜਮਾ ਅੱਗੇ ਟਰੈਕਟਰ।
ਜਮਾ ਅੱਗੇ, ਸਭ ਤੋਂ ਅੱਗੇ ਸੀ।
ਸਭ ਤੋਂ ਮੂਹਰੇ ਮੈਂ ਗਿਆ।
ਆ ਜਿੱਦਾਂ ਮਰਜ਼ੀ ਤੁਸੀਂ ਵੀਡੀਓ ਵੇਖ ਸਕਦੇ ਆ, ਵੇਖੋ ਜੀ, ਨੈਟ ਤੇ ਚੱਲੀ ਜਾਂਦੇ ਆ।
ਹੂੰ, ਨੈਟ ਤੇ ਚੱਲੀ ਜਾਂਦੀ ਹੈ।
ਆਪਣੇ ਪ੍ਰਧਾਨ ਸਾਹਿਬ ਇਹ ਜਿੰਦਾਬਾਦ ਹੈ, ਪੰਮਾ ਪ੍ਰਧਾਨ ਜਿੰਦਾਬਾਦ।
ਤਾਂ ਅ, ਬਾਰਿਸ਼ਾਂ ਦੇ ਵਿੱਚ ਵੀ ਚੜ੍ਹਦੀ ਕਲਾ ਅ, ਦਾ ਪ੍ਰਤੀਕ ਦੱਸਦੇ ਨਜ਼ਰ ਆ ਰਹੇ ਨੇ। ਨੌਜਵਾਨ ਅੱਗੇ ਕੀਤੇ ਹੋਏ ਨੇ ਤਾਂ ਜੋ ਕੋਈ ਵੀ ਆਫਤ ਆਉਂਦੀ ਹੈ ਤਾਂ ਇਹਨਾਂ ਦੇ ਅ, ਕਹਿ ਸਕਦੇ ਕਿ ਭੁਗਤਣਾ ਸੌਖਾ ਹੋ ਜਾਏ, ਕਿਉਂਕਿ ਨੌਜਵਾਨੀ ਨੂੰ ਅੱਗੇ ਕੀਤਾ ਹੋਇਆ। ਜਿਸ ਤਰੀਕੇ ਨਾਲ ਬਾਰਿਸ਼ਾਂ ਦਾ ਮਾਹੌਲ ਆ, ਪਰ ਹਜੇ ਵੀ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਦੇਖ ਰਹੇ ਨੇ। ਤਸਵੀਰ ਦਿਖਾ ਦਿੰਦੇ ਆ ਤੁਹਾਨੂੰ, ਆਸ-ਪਾਸ ਦੀ ਤਸਵੀਰ ਅ, ਸਾਰੀ ਦਿਖਾ ਦਿੰਦੇ ਆ ਕਿ ਟਰੈਕਟਰ ਟਰਾਲੀਆਂ ਦੇ ਵਿੱਚ ਰਾਤ ਦੇ ਵਕਤ ਵੀ ਵੀਰ ਡਟੇ ਹੋਏ ਨੇ ਕਿਸਾਨ। ਗੱਲਬਾਤ ਕਰ ਬਾਈ, ਕੀ ਕੀ ਨਾਮ ਆ ਬਾਈ? ਕੀ ਨਾਮ ਆ ਬਾਈ?
ਜੋਧਵੀਰ ਸਿੰਘ ਜੀ, ਪਿੰਡ ਮਾਨਕਪੁਰਾ, ਜ਼ਿਲ੍ਹਾ ਤਰਨਤਾਰਨ,
ਕਿਹੜਾ ਪਿੰਡ ਆ ਬਾਈ? ਅੱਛਾ, ਤਰਨ ਤਾਰਨ, ਮਾਝੇ ਵਾਲੇ ਫਿਰ।
ਮਾਝੇ ਵਾਲੇ ਆ ਜੀ।
ਕੀ ਕੀ ਕਹਿ- ਕੀ ਕਹੋਗੇ ਬਈ, ਜਮਾ ਬਾਰਡਰ ਦੇ ਲਾਗੇ ਬੈਠੇ ਹੋ, ਕੋਈ ਗੋਲਾ ਗੋਲਾ ਆ ਕੇ ਡਿੱਗ ਪਿਆ ਫੇਰ ਰਾਤ ਨੂੰ? ਕੋਈ ਮੀਂਹ ਵੀ ਆਈ ਜਾਂਦਾ ਹੁਣ ਤਾਂ।
ਬਈ ਨਹੀਂ, ਗੋਲਿਆਂ ਦਾ ਡਰ ਤੇ ਪਹਿਲੇ ਦਿਨ ਹੀ ਲੱਗਾ ਜਦੋਂ ਮੈਂ ਆਪਣੀ ਸ- ਬੇਸਾਹ ਵੀ ਸੁੱਟੇ ਉਹਨਾਂ, ਲੱਖਾਂ ਹਿਸਾਬ ਨਾਲ ਗੋਲੇ ਡਿੱਗੇ ਟਰਾਲੀਆਂ ਦੇ, ਟਰੈਕਟਰਾਂ ਥੱਲੇ ਆ ਵੱਜੇ ਆ।
ਹਾਂ,
ਉਦੋਂ ਨਹੀਂ ਡਰੇ ਹੁੰਦੇ, ਸ਼ਾਂਤਮਈ ਬੈਠੇ, ਹੁਣ ਤਾਂ ਡਰ ਹੀ ਕੋਈ ਨਹੀਂ ਹੈਗਾ।
ਇਹ ਕਿਵੇਂ ਕਿਸਾਨੀ ਦਾ ਪਿਆਰ ਹੈ ਕਿ ਕੀ ਮਨ ਦੇ ਵਿੱਚ ਇਹ?
ਇਹ ਕਿਸਾਨੀ ਦਾ ਪਿਆਰ ਆ ਜੀ, ਲੋਕਾਂ ਦਾ ਪਿਆਰ ਆ, ਆਪਣੇ ਹੱਕਾਂ ਦੀ ਖਾਤਰ ਬੈਠੇ ਸਾਰੇ, ਆਪਣੇ ਹੱਕਾਂ ਨੂੰ ਲੈਣ ਦੀ ਖਾਤਰ, ਆਪਣੀਆਂ ਪੀੜ੍ਹੀਆਂ ਬਚਾਉਣੀਆਂ ਆਉਣ ਵਾਲੀਆਂ ਸਮੇਂ ਦੇ ਵਿੱਚ, ਤਾਂ ਕਰਕੇ ਬੈਠੇ ਆ।
ਹਾਂ, ਅੱਛਾ, ਹੂੰ ਹੂੰ,
ਬਜ਼ੁਰਗ ਵੀ ਬਹੁਤ ਜ਼ਿਆਦਾ ਬੈਠੇ ਵਿੱਚ ਇਹਦੇ, ਨੌਜਵਾਨ ਪੀੜ੍ਹੀ ਵੀ ਨਾਲ ਬੈਠੀ ਆ।
ਹਾਂ ਹਾਂ ਹਾਂ, ਬਿਲਕੁਲ।
ਹਾਂ।
ਤਾਂ ਬਾਰਡਰਾਂ ਦੇ ਉੱਤੇ ਅ, ਕਿਸਾਨ ਅ, ਡਟੇ ਹੋਏ ਨੇ। ਬਾਰਿਸ਼ ਦਾ ਮਾਹੌ- ਅ, ਮੌ- ਮੌਸਮ ਬਣ ਚੁੱਕਿਆ, ਪਰ ਹਜੇ ਵੀ ਚੜ੍ਹਦੀ ਕਲਾ ਦੇ ਵਿੱਚ ਨਜ਼ਰ ਆ ਰਹੇ ਨੇ। ਲਗਾਤਾਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅ, ਲਾ- ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕੈਮਰਾ ਪਰਸਨ ਡਿੰਪੀ ਡੋਗਰਾ ਨਾਲ ਮੈਂ Daljit Singh, Living India News, Khanauri border.